ਮੈਂ ਪੁੱਛਣਾ ਚਾਹੁੰਦਾ ਭਾਜੀ ਐਸਐਸਓ ਡੀਐਸਪੀ ਨੂੰ ਤੁਹਾਨੂੰ ਦੇ ਨੂੰ ਕਿ ਭਾਜੀ ਸਰਦਾਰ ਕੁਬੇਦੀ ਇਹ ਵਾਲਾ ਭਾਜੀ ਕਿੰਨਾ ਦਾ ਇਥੇ ਨਾਇਆ ਕਰਨਾ ਭਾਜੀ ਅਸੀਂ ਇਥੇ ਨਾਇਆ ਕਰੀਏ ਪੰਜਾਬ ਭਾਜੀ ਬਾਹਰ ਰਹਿਇਆ ਤੁਹਾਨੂੰ ਬੰਦ ਪੁੱਛੋ ਅਸੀਂ ਇਹ ਦੁਕਾਨਾ ਬੰਦ ਕਰ ਰਹਿਣੇ ਬਈਆ ਕਾਲੀਆਂ ਸਾਥ ਕਾਲੀਆਂ ਨਾਲ ਸੌਦਾ ਚੰਗੀ ਇਹ ਬਣਾਓ ਦਾਤੇ ਪੀ ਕੁਝ ਘਟਨਾ ਕਰਾਂ ਬਾਪ ਜੀ ਅਜੀ ਮੇਰਾ ਨਾਮ ਵਰੁਣ ਖਤਰੀ ਆ ਪਾਜੀ ਮੈਂ ਸੁਲਤਾਨਪੁਰ ਲੋਧੀ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦਾ ਪਾਜੀ ਮੈਨੂੰ ਨਾ 6 ਮਹੀਨੇ ਪਹਿਲਾਂ ਜਨਵਰੀ ਚ ਕਾਲ ਆਈ ਸੀ 1 ਲੱਖ ਰੁਪਏ ਦੀ ਮੰਗੀ ਮੈਨੂੰ ਕਪੂਰਥਲਾ ਜ਼ਿਲ੍ਹੇ ਚ ਅੱਛਾ ਤਾਂ ਮੈਂ ਕਰੋੜ ਇਗਨੋਰ ਕਰਦੀ ਪਾਜੀ ਉਹ ਉਸ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ ਲੱਖ ਰੁਪਏ ਰੁਪਏ ਮੰਗੀ ਉਸ ਤੋਂ ਬਾਅਦ ਨਾ ਅੱਜ ਦੀ ਗੱਲ ਆ ਮੈਂ ਇਹ ਪਾਜੀ ਦੀ ਪਾਰਟੀ ਸੀ ਤੇ ਅਸੀਂ ਬੈਠਾ ਡਰਿੰਕ ਕਰ ਰਹੇ ਸੀ ਪਾਜੀ ਉੱਥੇ 7-8 ਬੰਦੇ ਆਏ ਪਾਜੀ ਦਾਤਰ ਲੈ ਕੇ ਇਹ ਪਾਜੀ ਦਾ ਆਫਿਸ ਆ ਇੱਥੇ ਉੱਥੇ ਬੈਠੇ ਵੇਖ ਰਿਹਾ ਉੱਤੇ ਬੈਠੇ ਪਾਣੀ ਡ੍ਰਿੰਕ ਕਰ ਰਹੀ ਭਾਜੀ ਸੱਤ ਅੱਠ ਬੰਦੇ ਆ ਭਾਜੀ ਇਹ ਕਾਊਂਟਰ ਤੇ ਬੈਠੇ ਮੇਨ ਆਫਿਸ ਆਪਣੀ ਕਦੀ ਤੇ ਮੈਂ ਪਿੱਛੇ ਬੈਠਾ ਹੀ ਭਾਜੀ ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਬੰਦੇ ਨਾਲ ਬੈਠੇ ਸੀ ਉਹਨਾਂ ਆ ਕੇ ਮੇਰੀ ਪਹਿਲਾਂ ਉਹ ਇਸ ਤਾ ਆ ਕੇ ਚਾਹ ਲਈ ਘੜੇ ਤੋਂ ਮੈਂ ਉੱਠ ਕੇ ਭਾਈ ਪੁੱਛਿਆ ਕੌਣ ਹੈ ਤੁਸੀਂ ਤੇ ਕਹਿੰਦੇ ਕਿ ਤੁਹਾਨੂੰ ਚੇਤਾਵਨੀ ਲੱਗਿਆ ਕੌਣ ਆਹੀ ਲੱਖ ਰੁਪਏ ਮੰਗਿਆ ਸੀ ਉਸ ਤੋਂ ਬਾਅਦ ਇਹਨਿੰਗ ਕਰ ਲਈ ਭਾਜੀ ਭਾਈ ਨੇ ਪੁੱਛਿਆ ਕਿ ਓਏ ਇਹ ਕੀ ਕਰਦੇ ਹੋ ਤੁਸੀਂ ਇੰਨੀ ਗੱਲ ਕਹੀ ਉਹਨਾਂ ਦਾ ਦੱਤਰ ਭਾਈ ਮਾਰਨੇ ਸ਼ੁਰੂ ਕਰਤੇ ਸਾਨੂੰ ਮਤਲਬ ਮੌਖੜੇ ਤੋਂ ਕੁਝ ਕਰਨ ਦਾ ਉਹਨਾਂ ਭਾਜੀ ਦੱਤਰ ਵੱਜੇ ਇਹਨਾਂ ਦੇ ਮੁੰ ਉਹ ਦਸ ਤਰ ਵਜੇ ਪਾਜੀ ਮੈਂ ਪਿੱਛੇ ਹੀ ਪਾਜੀ ਮੈਂ ਬਚ ਗਿਆ ਉਹ ਦੁਕਾਨ ਭੰਨ ਕੇ ਚੈਨ ਲਾ ਕੇ ਪਾਜੀ ਦੇ ਘਰੋਂ ਚੋ 2000 ਰੁਪਏ ਲੈ ਕੇ ਮੇ ਕੋ ਮੁੰਦਰੀ ਅਮਰੀ ਅਦਾਮ ਬਚੀਆਂ ਕਿਉਂਕਿ ਮਰੇ ਹੱਥ ਪਿੱਛੇ ਕਰ ਲਿਆ ਪਾਜੀ ਮੇਰੀ ਅਗਲੀ ਜੇ 50 ਰੁਪਏ ਦੀ 50 ਲੈ ਕੇ ਮੇਰੇ ਪਿੱਛੇ 10000 10000 ਮੇ ਕੋ ਬਚ ਗਿਆ ਪਾਜੀ ਚੱਲ ਗਏ ਪਾਜੀ ਉਸ ਤੋਂ ਬਾਅਦ ਪਾਜੀ ਹਸਪੀਟਲ ਹੀ ਆ ਗਿਆ ਪਾਜੀ ਪੈਂਦਾ ਕਰਾਉਣ ਅਸੀਂ ਦਾਖਲ ਕਰਾਉਣ ਦੇ ਪਾਜੀ ਹਸਪੀਟਲ ਹਸਪੀਟਲ ਦੇ ਕੈਮਰਾ ਰਿਕਾਰਡਿੰਗ ਕਢਾ ਕੇ ਦੇਖੋ ਪਾਜੀ ਅਸੀਂ ਪਰਚੀ ਕਟਾ ਰਹੇ ਪਾਜੀ ਦੇ ਫਿਰ ਪੇਮੈਂਟ ਕਰ ਰਹੇ ਸੀ ਉੱਥੇ ਦਾਤਰ ਮਾਰੇ ਸਾਰੇ ਭਾਈ ਸਟਾਫ ਦੇਖਦਾ ਵੇ ਜੋ ਵੀ ਹਸਪਤਾਲ ਦਾ ਵੀ ਮੌਕੇ ਤੇ ਜੋ ਪੇਸ਼ੈਂਟ ਸਾਰੇ ਦੇਖ ਰਹੀ ਕੈਮਰਾ ਰਿਕਾਰਡ ਹੈ ਭਾਈ ਦਾਤਰ ਮਾਰ ਕੇ ਫਿਰ ਕਹਿੰਦੇ ਤੈਨੂੰ ਹੁਣ ਬਾਅਦ ਚ ਦਿਖਾਂਗੇ ਇਹ ਗੱਲ ਕਰਕੇ ਚੱਲ ਗਏ ਭਜਾ ਜੀ ਬਾਹਰ ਤੇ ਟੱਪੇ ਲੋਕ ਸੀ ਕਿਹੜੇ ਇਲਾਕੇ ਦੇ ਭਾਜੀ ਪਹਿਲੋ 7-8 ਜਣੇ ਉੱਥੇ ਆਏ ਸੀ 8 ਤੋਂ 9 ਜਣੇ ਉੱਥੇ ਸੀ ਇੱਥੇ ਫਿਰ 7-8 ਜਣੇ ਆਏ ਸੀ ਭਾਜੀ ਕੌਣ ਲੋਕ ਉਹ ਭਾਜੀ ਭਾਜੀ ਨੂੰ ਪਤਾ ਭਾਜੀ ਨੂੰ ਕਿੰਨੇ ਭਾਜੀ ਕਹਿੰਦਾ ਪੰਜ ਜਾਣਦੇ ਆ ਨਾਮ ਜਾਣਦਾ ਉਹਨਾਂ ਦਾ ਕੋਈ ਮੈਂ ਤਾਂ ਭਾਈ ਜਾਣਦੇ ਨਹੀਂ ਮੈਂ ਇਥੇ ਰਹਿਣਾ ਨਹੀਂ ਭਾਜੀ ਇਹ ਬਾਹਰੋਂ ਆਇਆ ਵਾ ਤੁਸੀਂ ਕਿੰਨੇ ਸਾਲ ਬਾਅਦ ਬਾਹਰੋਂ ਆਏ ਮੈਂ ਭਾਜੀ ਦੁਬਈ ਮਲੇਸ਼ੀਆ ਦੋਨੇ ਜਗ੍ਹਾ ਰਹਿਣਾ। ਮੈਂ ਲਗਾਤਾਰ ਫਰੋਤੀ ਆਈ ਸੀ ਤੇ ਮੈਨੂੰ ਭਾਜੀ 6 ਮਹੀਨੇ ਪਹਿਲਾਂ ਫਰੋਤੀ 23 ਜਨਵਰੀ ਚ ਵਜੇ। ਮੈਂ ਉਹ ਇਗਨੋਰ ਕਰਤੀ ਮੈਂ ਤਾਂ ਨਾਰਮਲ ਅੱਦੇ ਕੋਈ ਗੱਲ ਦੀ। ਅੱਜ ਉਹ ਰੋਣਾ ਮਾਰੀ ਆ ਕਹਿੰਦੇ ਕਿ ਤੁਮ ਚਤਤਪਲ ਕੋਣ ਅਹੀਂ। ਉਹ ਚੈਨ ਲਾ ਕੇ ਭਾਜੀ ਤੇ ਪੈਸੇ ਲਾ ਕੇ ਤਾਂ ਚੱਲ ਗਏ। ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ ਭਾਈ ਨੂੰ ਪਤਾ ਕੋਣਾ। ਅਸੀਂ ਦਾਖਲ ਕਰਾਉਣ ਆਏ ਉਹਨਾਂ ਨੂੰ ਮੁੜ ਕੇ। ਮੈਂ ਤਾਂ ਭਾਜੀ ਨੂੰ ਦਾਖਲ ਕਰਾਉਣਾ ਆਇਆ ਸੀ। ਮੈਨੂੰ ਨਹੀਂ ਪਤਾ ਕਿ ਘੜੇ ਗੜ ਪੈਣਾ ਕਿਹੜੇ ਸਾਡੇ ਗੜ ਪੈਣ ਦਾ ਇੱਕ ਅਗੇ ਰੈਡੀ ਹੋ ਗਏ ਨੇ। ਅਹੀਂ ਖਲੋਤੋ ਹੀ ਬੀਲੋਸਤਾ ਜੀ ਪਾਏ ਮੇਰਾ ਵੱਡਾ ਮੇਰਾ ਵੱਡਾ ਭਾਈ ਆਇਆ ਸੀ ਇਹ ਦਸਤਰ ਮਾਰ ਲੱਗੇ ਸੀ ਬੈਕ ਇਹਦੇ ਦਸਤਰ ਮਾਰ ਲੱਗੇ ਬਾਹ ਗਿਆ ਕੀਤੀ ਮੈਂ ਤੇ ਮੇਰੀ ਬਾਤ ਆ ਪਜੀ ਬਜੀ ਬੀਲੋਸਤਾ ਜੀ ਵੀ ਉਹਨੇ ਆ ਕੇ ਹੌਲਾ ਕੀ ਪਾਜੀ ਇੱਥੇ ਬਾਹਰ ਅਮਰਜੰਸੀ ਸਾਹਮਣੇ ਪਜੀ ਆਏ ਅਮਰਜੰਸੀ ਹੌਸਪੀਟਲ ਸਾਰੇ ਕੈਮਰਾ ਦੇ ਚਲੂ ਹੋਣਾ ਪਾਏ ਭਾਈ ਅਮਰਜੰਸੀ ਦਾ ਕੈਮਰਾ ਕਢਾ ਕੇ ਦੇਖੋ ਮੜੇ ਇੱਥੇ ਦੇਖੋ ਕੀ ਹੋਇਆ ਉਹਨੇ ਇਹ ਸੁਲਤਾਨਪੁਰ ਲੋਧੀ ਦਾ ਮੈਂ ਪੁੱਛਣਾ ਚਾਹੁੰਦਾ ਪਾਜੀ ਐਸਐਚਓ ਡੀਐਸਪੀ ਨੂੰ ਇਥੋਂ ਦੇ ਨੂੰ ਕਿ ਪਾਜੀ ਸੁਲਤਾਨਪੁਰ ਲੋਧੀ ਇਹ ਵਾਲਾ ਪਾਜੀ ਕਿ ਇਹਨਾਂ ਦਾ ਇੱਥੇ ਆਇਆ ਕਰਨ ਪਾਜੀ ਝੇਲਾ ਅਹੀਂ ਬਸ ਇੱਥੇ ਨਾ ਯਾ ਕਰੀਂ ਪੰਜਾਬ ਭਾਜੀ ਬਾਹਰ ਰਹੀਏ ਭਗਵੰਤ ਮਾਨ ਨੂੰ ਪੁੱਛੋ ਅਹੀਂ ਦੁਕਾਨਾਂ ਬੰਦ ਕਰਾ ਇਹਨਾਂ ਵਧੀਆ ਕਾਲੀਆਂ ਸਰ ਕਾਲੀਆਂ ਸਰ 100 ਗੁਣਾ ਚੰਗੀ ਹੈ ਇਹ ਦੇ ਨਾਲ ਅੱਡਾ ਤੇ ਪੂਰਾ ਘਟਨਾ ਕ੍ਰਮ ਵਾਪਰੇ ਸਰ ਮੇਰਾ ਨਾਮ ਅਰਸ਼ਦੀਪ ਸਿੰਘ ਪਿੰਡ ਜੱਬੋਵਾਲ ਮੈਂ ਸਰ ਬੀਦੀਪੁਰੋਂ ਗੋ삐 ਲੌਣੀ ਸਿੰਘ ਮੈਂ ਪਹਿਲੀ ਵਾਰ ਆ ਗਿਆ ਹੁੰਦਾ ਸੀ ਤੇ ਸੋਨੂੰ ਸਾਡੇ ਪਿੰਡੋਂ ਜੱਬੋਵਾਲੋਂ ਉਹਨੇ ਮੈਨੂੰ ਫੋਨ ਲਾ ਕੇ ਸੱਦਿਆ ਕੇ ਕਹਿੰਦਾ ਆ ਜਾ ਇੱਥੇ ਪਾਪਾ ਦੁਕਾਨੇ ਆ ਤੇ ਆ ਜਾ ਦੁਕਾਨੇ ਅਸੀਂ ਉੱਥੇ ਗਏ ਤੇ ਸਾਡੇ ਨਾਲ ਪਹਗੇ ਵਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜانے ਬੰਦੇ ਆਨਨ ਸੀਗੇ ਉਹਨਾਂ ਨੇ ਮੇਰੇ ਸਿਰ ਤੇ ਚੀਸ਼ਾ ਮਾਰਿਆ ਤੇ ਮੈਂ ਉਥੋਂ ਬਾਅਦ ਜਦੋਂ ਇੱਥੇ ਆਇਆ ਤੇ ਮੇਰੇ ਫੇਸ ਤੇ ਮਜ਼ਰ ਆਇਆ ਤੇ ਇੱਥੇ ਆ ਕੇ ਫੇਰ ਸਾਡਾ ਉਹ ਉਹਨਾਂ ਨੇ ਸਾਡਾ ਸਵੇਰ ਸਵੇਰ ਕੁੱਟ ਮਾਰ ਕੀਤੀ ਤੇ ਉਸ ਤੋਂ ਉਹ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਫਰੋਤੀ ਦੀ ਮੰਗ ਕਰ ਰਹੇ ਸੀਗੇ ਨਹੀਂ ਸਰ ਕੋਈ ਫਰੋਤੀ ਨਹੀਂ ਸਰ ਮੈਂ ਜ਼ਿੰਮੇਵਾਰ ਬੰਦਾ ਵਾਂ ਸਰ ਮੈਨੂੰ ਫਰੋਤੀ ਦੀ ਲੋੜ ਆ ਸਰ ਮੈਂ ਤਾਂ ਆਪਦੇ ਆਪ ਬਾਈ ਕਰਦਾ ਵਾਂ ਤਾਂ ਆਪਦੀ ਕਮਾ ਕੇ ਖਾਣਾ ਸਰ ਨਹੀਂ ਉਹ ਬੁਜੀ ਪਾਰਟੀ ਦਾ ਦੋਸ਼ ਹੈ ਨਾ ਸਰ ਉਹ ਦੋਛ ਲਾਈ ਜਾਣ ਸਾਰੇ ਆਪਾਂ ਕੋਈ ਫਰੋਤੀ ਨਾ ਮੰਗੀ ਆ ਤੇ ਨਾ ਆਪਾਂ ਲੋੜੀਏ ਸਰ ਪਰ ਗੁੰਦਾ ਕਰਦੀ ਨੰਗਾ ਨਾਜ ਤਾਂ ਸਿਵਲ ਹਸਪਤਾਲ ਚ ਹੋਇਆ ਉਹ ਕਿਹਨੇ ਸਰ ਇਹਨਾਂ ਨੇ ਇਹਨਾਂ ਦੇ ਬੰਦੇ ਹੀ ਗਏ ਸਾਰੇ ਬਹੁਤ ਘਾਰੇ ਕਿ ਤੇ ਅੱਜ ਬੰਦੇ ਸਰ ਉਹਨਾਂ ਨੇ ਕਹਿਣਾ ਹੀ ਆ ਜੀ ਮੈਂ ਤਾਂ ਉੱਤੇ ਲੁਕਿਆ ਪਿਆ ਨਹੀਂ ਤਾਂ ਉਹਨਾਂ ਨੂੰ ਪੁੱਛ ਲੋ ਜੀ ਕੀ ਗੱਲ ਹੋਈ ਸਰ ਸாரி ਇਹਦਾ ਤਾਂ ਕੀ ਕੰਮ ਕਰਾਂਗਾ ਮੈਂ ਨਮ ਡਾਕਟਰ ਨਮਨੀ ਸਿੰਘ ਐਗਾ ਮੈਂ ਔਨ ਡਿਊਟੀ ਮੈਡੀਕਲ ਅਫਸਰ ਐਗਾ ਹਸਪੀਟਲ ਚ ਇਸ ਟਾਈਮ ਘੰਟਾ ਪਹਿਲਾਂ ਕਿ ਇੱਕ ਕੇਸ ਹੋਇਆ ਕਿ ਇੱਕ ਪਾਰਟੀ ਆਈ ਸੀ ਪर्चा ਵਗੈਰਾ ਘਟਾਣਾ ਆਈ ਪਈ ਸੀ ਤੇ ਆਪੋਜ਼ਿਟ ਪਾਰਟੀ ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ ਪੂਰਾ ਇੱਥੇ ਕੁੰ ਘਰਾਬਾ ਫੈਲਾ ਹਲਾਤਾ ਪੂਰਾ ਹਸਪੀਟਲ ਦਾ ਮਾਹੌਲ ਖਰਾਬ ਖਰਾਬ ਕਰ ਦਿੱਤਾ ਪੇਸ਼ੈਂਟ ਵਗੈਰਾ ਸਭ ਡਰ ਕੇ ਤੇ ਉਹਨਾਂ ਚੋਂ ਅਸੀਂ ਦੋ ਜਣੇ ਰਖ ਲੈ ਗਏ ਤੇ ਦੋ ਜਣੇ ਅਸੀਂ ਰੈਫਰ ਕਰ ਦਿੱਤੇ ਬਾਕੀ ਪੁਲਿਸ ਵਗੈਰਾ ਇਨਫੋਰਮੇਸ਼ਨ ਦਿੱਤੀ ਆ ਔਨ ਦ ਸਪੋਟ ਪੁਲਿਸ ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ ਕਿੰਨੇ ਜਣੇ ਦਾਖਲ ਹੋਏ ਦੋ ਜਣੇ ਦਾਖਲ ਹੋਏਗੇ ਕਿ ਕਿ ਨਾਮ ਹੈ ਜਿਹੜੇ ਜਿਹੜੇ ਦਾਖਲ ਹੋਏ ਜਿਹੜੇ ਜਿਹੜੇ ਰੈਫਰ ਹੋਏ ਦੋ ਜਾਨੇ ਜਿਹੜੇ ਦਾਖਲ ਹੋਏ ਉਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਹੈਗਾ ਤੇ ਹਰਵਿੰਦਰ ਸਿੰਘ ਹੈਗਾ ਤੇ ਜਿਹੜੇ ਰੈਫਰ ਹੋਏ ਆ ਉਹ ਵਰੁਣ ਹੈਗਾ ਤਰਸ਼ਦੀ ਪਹਿਲਾ ਸਾਰਾ ਘਟਨਾਕ੍ਰਮ ਦੁਬਾਰਾ ਤੋਂ ਜਿਹੜਾ ਵਾਪਰਿਆ ਉਹ ਹਸਪਤਾਲ ਦੇੰਦਰ ਵਾਪਰੇ ਜੀ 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 ਐਮਰਜੈਂਸੀ ਦੇ ਸਾਹਮਣੇ ਹੈਗਾ ਇਹਨਾਂ ਨੇ ਪੂਰਾ ਉੱਥੇ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਕੂਨ ਖਰਾਬ ਹਾਲਤ ਕਰ ਦਿੱਤਾ ਆਪਸ ਵਿੱਚ ਬਹੁਤ ਲੜੇ ਹੈਗੇ ਉਸ ਤੋਂ ਬਾਅਦ ਫਿਰ ਪੁਲਿਸ ਕੋਲ ਗਈ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਮੀਡੀਏਟਲੀ ਫੋਨ ਕਰ ਦਿੱਤਾ ਸੀ ਪੀਸੀਆਰ ਨੂੰ ਫੋਨ ਕਰਦੇ ਰੇ ਉਹ ਵਿਦਿਨ ਟਾਈਮ ਟੂ 5:15 ਮਿੰਟਸ ਆ ਗਈ ਸੀ ਜੇ ਗੁੰਡਾ ਕਰਦੇ ਰਹਿੰਦਾ ਨਾ ਚੋਇਆ ਮੌਕੇ ਤੇ ਪਹੁੰਚੀ ਉਹ ਕੀ ਹੈ ਪੂਰਾ ਮਾਮਲਾ ਹੈ ਤੇ ਕੀ ਕਾਰਵਾਈ ਬਣਦਾ ਮਾਮਲਾ ਕੋਈ ਲੋਕ ਸਾਢੇ 9:00 ਵਜੇ 10:00 9:00 ਵਜੇ ਪਹਿਲਾਂ ਇਹਨਾਂ ਦੀ ਲੋਈਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰਿਜਰੇਟਰ ਉੱਥੇ ਮੁੰਡੇ ਦੁਕਾਨ ਤੇ ਦੋ ਤਿੰਨ ਬੈਠੇ ਸੀਗੇ ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ ਉਹ ਆਪਸ ਵਿੱਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂਟ-ਫੂਟ ਮਾਮਲਾ ਹੋਈ ਸੀ ਜਿਸ ਨੂੰ ਸੁਚੇਪ ਬਣੇ ਉਸ ਤੋਂ ਬਾਅਦ ਇਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਤੇ ਦਾਖਲ ਹੋਣ ਦੂਸਰੇ ਪਾਸੇ ਦੂਜੀ ਦੂਜੀ ਪਾਰਟੀ ਵਾਲੇ ਵੀ ਆਗੇ ਦਾ ਹਲ ਇੱਥੇ ਆਨ ਤੇ ਪਾਰਟੀ ਦੋਨੇ ਆਪਸ ਵਿੱਚ ਕੇ ਲੜ ਪਏ ਆ ਇਹਨਾਂ ਨੇ ਸੱਟਾ ਸੱਟਾ ਲੱਗੀਆਂ ਇਹਨਾਂ ਨੂੰ ਅਸੀਂ ਹੁਣ ਇਸ ਟਾਈਮ ਦਾ ਹਨ ਫਸਟ ਐਡ ਪੁਰਵਾ ਕੇ ਆਪਣੀ ਨਿਗਰਾਨੀ ਦੇ ਇਹ ਦੋ ਬੰਦੇ ਅਸੀਂ ਥੋੜਾ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ ਦੋ ਤੇ ਐਡਮਿਟ ਕਰ ਲਿਆ ਸਿਰ ਉੱਤਾਲ ਦੇ ਮੁੰਡਾ ਕਰਦੇ ਨੰਗਾ ਨਾਸ ਹੋਇਆ ਪੂਰਾ ਖੂਨ ਨਾਲ ਲੱਤ ਪਸ ਰਿਹਾ ਕੀ ਹੁਣ ਕਾਰਵਾਈ ਕੁ ਸਖਤ ਹੋਵੀ ਜਿਨ੍ਹਾਂ ਦੇ ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮਐਲਆਰ ਕੱਟ ਰਹੇ ਆ ਐਮਐਲਆਰ ਕੱਟਣ ਤੋਂ ਬਾਅਦ ਵੀ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜੀ ਡਾਕਟਰ ਸਾਹਿਬ ਲੋ ਵੀ ਕੋਈ ਕੰਪਲੇਟ ਦਿੱਤੀ ਗਈ ਹੈ ਇਸ ਵਾਰ ਨਹੀਂ ਹਜੇ ਨਹੀਂ ਹੈ ਜੋ ਆਪਣੇ ਉਹ ਡਾਕਟਰ ਜਿਹੜਾ ਨੇ ਇੰਜਰਡ ਉਹਨਾਂ ਦੀ ਐਮਐਲਆਰ ਕੱਟ ਰਿਹਾ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ